ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਹੱਲੇ ਯਾਰਾ ਹੇ ਮੇਰੇ ਮਿੱਤਰ, ਹੱਲੇ ਯਾਰਾ ਹੇ ਮੇਰੇ ਪਿਆਰੇ, ਤੇਰੀ ਸੋਏ ਠੰਡ ਪਾਉਣ ਵਾਲੀ ਹੈ। ਸੋਏ ਦਾ ਭਾਵ ਹੈ, ਪਾਤਸ਼ਾਹ ਜੀ ਨੇ ਬਚਨ ਕੀਤੇ, ਸੋਏ ਸੁਨੰਦੜੀ ਮੇਰਾ ਮਨ ਤਨ ਮੋਲਾ, ਨਾਮ ਜਪੰਦੜੀ ਲਾਲੀ। ਸੋਏ ਦਾ ਭਾਵ ਹੈ, ਅਰਥ ਹੈ ਕਿ ਅਕਾਲ ਪੁਰਖ ਵਾਹਿਗੁਰੂ ਪਿਆਰੇ ਦੀ ਖਬਰ ਸੁਣਨਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਮੇਰੇ ਪਿਆਰੇ ਸੱਜਣ, ਮੇਰੇ ਪਿਆਰੇ ਮਿੱਤਰ, ਤੇਰੀ ਜਿਹੜੀ ਕਥਾ ਕਹਾਣੀ ਸੁਣਨੀ, ਤੇਰੀ ਖਬਰ ਸੁਣਨੀ, ਉਹ ਮੈਨੂੰ ਠੰਡ ਪਾਉਣ ਵਾਲੀ ਹੈ। ਬਲ ਬਲ ਜਾਉ ਹਉ ਬਲ ਬਲ ਜਾਉ, ਮੈਂ ਤੇਥੋਂ ਸਦਕੇ ਜਾਂਦਾ ਹਾਂ, ਮੈਂ ਤੇਥੋਂ ਕੁਰਬਾਨ ਜਾਂਦਾ ਹਾਂ। ਨੀਕੀ ਤੇਰੀ ਵਿਗਾਰੀ ਆਲੇ ਤੇਰਾ ਨਾਉ। ਨੀਕੀ ਤੋਂ ਭਾਵ ਹੈ ਸੋਹਣੀ, ਬੜੀ ਚੰਗੀ, ਬੜੀ ਪਿਆਰੀ। ਹੇ ਮੇਰੇ ਮਿੱਤਰ, ਤੇਰਾ ਨਾਮ ਮੈਨੂੰ ਸਭ ਤੋਂ ਵਧੀਕ ਪਿਆਰਾ ਲੱਗਦਾ, ਬੜਾ ਸੋਹਣਾ ਲੱਗਦਾ ਹੈ। ਇਹਦੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਪਿਆਰੇ ਜੀ, ਤੇਰੇ ਨਾਮ ਦੀ ਬਰਕਤ ਦੇ ਨਾਲ ਹੀ ਦੁਨੀਆ ਦੀ ਕਿਰਤ ਵਾਲੀ ਤੇਰੀ ਦਿੱਤੀ ਹੋਈ ਵਿਗਾਰ, ਇਹ ਵੀ ਮੈਨੂੰ ਮਿੱਠੀ ਲੱਗਦੀ ਹੈ। ਵਿਗਾਰੀ ਦਾ ਭਾਵ ਹੈ ਰੋਜੀ ਆਦਿ ਕੰਮਕਾਰ, ਜਿਹੜੇ ਜਿਹਦੇ ਰਾਹੀਂ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਲਾਇਆ ਹੋਇਆ ਹੈ, ਕੰਮਕਾਰ ਲਾਇਆ ਹੋਇਆ ਹੈ, ਆਪਣੇ ਆਹਾਰ ਦੇ ਵਾਸਤੇ ਕਿੱਤੇ ਲਾਇਆ ਹੋਇਆ ਹੈ, ਉਹਨੂੰ ਕਹਿੰਦੇ ਨੇ ਵਿਗਾਰੀ। ਪਾਤਸ਼ਾਹ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਨੂੰ ਤੇਰਾ ਨਾਮ ਵੀ ਬੜਾ ਪਿਆਰਾ ਲੱਗਦਾ ਹੈ, ਇਹਦੇ ਇਹ ਤੋਂ ਵੱਧ ਹੋਰ ਕੋਈ ਚੀਜ਼, ਕੋਈ ਵੀ ਵਸਤੂ ਮੈਨੂੰ ਪਿਆਰੀ ਨਹੀਂ ਲੱਗਦੀ ਹੈ। ਤੇ ਤੇਰੇ ਨਾਮ ਦੀ ਬਰਕਤ ਦੇ ਨਾਲ ਹੀ ਦੁਨੀਆ ਦੀ ਕਿਰਤ ਕਰਨ ਵਾਲੀ ਜਿਹੜੀ ਤੇਰੀ ਕਿਰਤ ਹੈ, ਤੇਰੀ ਕਾਰ ਹੈ, ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ ਸਾਨੂੰ ਇਹ ਵੀ ਬੜਾ ਪਿਆਰਾ ਲੱਗਦਾ ਹੈ, ਬੜੀ ਮਿੱਠੀ ਲੱਗਦੀ ਹੈ ਤੇਰੀ ਦਿੱਤੀ ਹੋਈ ਕਿਰਤ। ਜਿਹੜਾ ਧਰਮ ਦੀ ਕਿਰਤ ਕਰਦਾ ਹੈ, ਪਾਤਸ਼ਾਹ ਕਹਿੰਦੇ ਅਸਲ ਧਰਮੀ ਉਹੀ ਹੈ। ਜੇ ਤੇਰੀ ਧਰਮ ਕਿਰਤ ਦੀ ਨਹੀਂ ਹੈ, ਫਿਰ ਤੂੰ ਪਾਤਸ਼ਾਹ ਕਹਿੰਦੇ ਧਰਮੀ ਹੋ ਹੀ ਨਹੀਂ ਸਕਦਾ, ਨਾਮ ਜਪ ਹੀ ਨਹੀਂ ਸਕਦਾ, ਅਕਾਲ ਪੁਰਖ ਨਾਲ ਮਿਲਾਪ ਤੇਰਾ ਹੋ ਹੀ ਨਹੀਂ ਸਕਦਾ। ਹੁਣ ਕਈ ਇਨਸਾਨ ਨੇ ਜਿਹੜਾ ਵੀ ਉਹਨਾਂ ਨੂੰ ਕੋਈ ਕੰਮ ਅਕਾਲ ਪੁਰਖ ਨੇ ਬਖਸ਼ਿਆ, ਕਿਰਤ ਬਖਸ਼ੀ, ਉਹਨੂੰ ਬੜਾ ਦੁਖੀ ਹੋ ਕੇ ਕਰਦੇ ਨੇ।
ਤੇ ਪਾਤਸ਼ਾਹ ਜੀ ਕਹਿੰਦੇ ਫਿਰ ਇੱਕ ਉਹ ਨੇ ਜਿਹੜੇ ਦਿੱਤੀ ਹੋਈ ਅਕਾਲ ਪੁਰਖ ਦੀ ਕਾਰ ਨੂੰ, ਕਿਰਤ ਨੂੰ, ਉਹਨੂੰ ਵੀ ਪੂਜਾ ਸਮਝ ਕੇ ਕਰਦੇ ਨੇ, ਉਹਨੂੰ ਵੀ ਬੜੇ ਖੁਸ਼ ਖੁਸ਼ੀ ਦੇ ਨਾਲ, ਬੜੇ ਆਨੰਦ ਦੇ ਨਾਲ ਕਰਦੇ ਨੇ, ਇਮਾਨਦਾਰੀ ਦੇ ਨਾਲ ਨਿਭਾਉਂਦੇ ਨੇ, ਉਹ ਵੀ ਇੱਕ ਭਗਤੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਅਕਾਲ ਪੁਰਖ ਜੀ, ਤੇਰੀ ਦਿੱਤੀ ਹੋਈ ਵਿਗਾਰ ਭਾਵ ਕਿ ਦੁਨੀਆ ਦੀ ਕਿਰਤ ਕਰਨ ਵਾਲੀ ਜਿਹੜੀ ਕੰਮ ਸਾਨੂੰ ਲਾਇਆ ਹੋਇਆ ਹੈ, ਇਹ ਵੀ ਮੈਨੂੰ ਬੜਾ ਮਿੱਠਾ ਲੱਗਦਾ ਹੈ, ਕਿਉਂਕਿ ਨਾਮਦੇਵ ਜੀ ਆਪਾਂ ਸਾਰੇ ਇਤਿਹਾਸ ਦੇ ਵਿੱਚ ਸਰਵਣ ਕੀਤਾ ਹੈ, ਸਾਰੇ ਜਾਣਦੇ ਹਾਂ, ਉਹਨਾਂ ਦਾ ਕੰਮ ਸੀ ਕੱਪੜੇ ਧੋਣਾ, ਸਿਉਣਾ, ਰੰਗਣੇ, ਕੱਪੜਿਆਂ ਦੀ ਰੰਗਾਈ ਕਰਨੀ, ਤੇ ਸੀਂਬਾ ਸੀਂਬਾ ਕਹਿ ਕੇ ਸਾਰੇ ਬੁਲਾਉਂਦੇ ਸੀ। ਤੇ ਉਹ ਆਪਣੀ ਕਾਰ ਕਰਦੇ ਹੋਏ ਵੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਦੇ ਰਹਿੰਦੇ ਸਨ। ਗੁਰਬਾਣੀ ਦੇ ਵਿੱਚ ਆਪਾਂ ਵਚਨ ਸਰਵਣ ਕਰਦੇ ਹਾਂ, ਨਾਮਾ ਕਹੇ ਤ੍ਰਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਉਹ ਕਹਿੰਦੇ ਅਸੀਂ ਕੰਮਕਾਰ ਕਰਦੇ ਹੋਏ ਵੀ ਆਪਣੇ ਚਿੱਤ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜ ਕੇ ਰੱਖਦੇ ਹਾਂ। ਇਸ ਕਰਕੇ ਉਹ ਅਕਾਲ ਪੁਰਖ ਨੇ ਸਾਨੂੰ ਕਿੱਤੇ ਲਾਇਆ ਹੋਇਆ ਹੈ, ਕਾਰ ਦਿੱਤੀ ਹੋਈ ਹੈ ਆਹਾਰ ਵਾਸਤੇ, ਤੇ ਇਹ ਕਾਰ ਵੀ ਸਾਨੂੰ ਬੜੀ ਮਿੱਠੀ ਲੱਗਦੀ ਹੈ। ਰਹਾਉ ਕੁਜਾ ਆਮਦ ਕੁਜਾ ਰਫਤੀ ਕੁਜਾ ਮੇ ਰਵੀ। ਕੁਜਾ ਦਾ ਭਾਵ ਕਿੱਥੋਂ ਆਮਦ, ਕਿੱਥੋਂ ਆਇਆ। ਕੁਜਾ ਰਫਤੀ ਤੂੰ ਗਿਆ ਕਿੱਥੇ ਸੈਂ। ਕੁਜਾ ਮੈਂ ਰਵੀ, ਕਹਿਣ ਲੱਗੇ ਤੂੰ ਕਿੱਥੋਂ ਆਇਆ, ਕਿੱਥੇ ਗਿਆ ਤੇ ਕਿੱਥੇ ਜਾ ਰਿਹਾ ਹੈ। ਭਾਵ ਨਾ ਤੂੰ ਕਿੱਥੋਂ ਆਇਆ ਸੀ, ਨਾ ਤੂੰ ਕਿਤੇ ਗਿਆ ਹੈ ਅਤੇ ਨਾ ਤੂੰ ਕਿਤੇ ਜਾ ਰਿਹਾ ਹੈ, ਤੂੰ ਤੇ ਅਟਲ ਹੈ। ਅਕਾਲ ਪੁਰਖ ਵਾਹਿਗੁਰੂ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਅਟਲ ਹੈ, ਨਾ ਉਹ ਆਉਂਦਾ ਹੈ, ਨਾ ਜੰਮਦਾ ਹੈ, ਨਾ ਮਰਦਾ ਹੈ। ਪਾਤਸ਼ਾਹ ਜੀ ਕਹਿੰਦੇ ਇਸ ਕਰਕੇ ਤੂੰ ਤੇ ਅਟਲ ਹੈ, ਨਾ ਤੂੰ ਕਿਤੋਂ ਆਇਆ ਹੈ, ਨਾ ਤੂੰ ਕਿਤੇ ਗਿਆ ਹੈ ਅਤੇ ਨਾ ਤੂੰ ਕਿਤੇ ਜਾ ਰਿਹਾ ਹੈ, ਭਾਵ ਤੂੰ ਸਦਾ ਅਟਲ ਹੈ। ਦਵਾਰਕਾ ਨਗਰੀ ਰਾਸ ਬਗੋਈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਦਵਾਰਕਾ ਨਗਰੀ ਦੇ ਵਿੱਚ ਰਾਸ ਵੀ ਤੂੰ ਆਪ ਹੀ ਪਾਉਂਦਾ ਹੈ, ਭਾਵ ਕਿਸ਼ਨ ਵੀ ਤੂੰ ਆਪ ਹੀ ਹੈ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ। ਹੇ ਮੇਰੇ ਪਿਆਰੇ, ਹੇ ਮੇਰੇ ਯਾਰ, ਸੋਹਣੀ ਤੇਰੀ ਪੱਗ, ਭਾਵ ਸੋਹਣਾ ਤੇਰਾ ਸਰੂਪ ਹੈ ਤੇ ਪਿਆਰੇ ਦੇ ਵਚਨ ਬੜੇ ਮਿੱਠੇ ਹਨ। ਦਵਾਰਕਾ ਨਗਰੀ ਕਾਹੇ ਕੇ ਮਗੋਲ।
ਕਹਿਣ ਲੱਗੇ ਨੇ, ਨਾ ਤੂੰ ਸਿਰਫ ਦਵਾਰਕਾ ਵਿੱਚ ਹੈ ਤੇ ਨਾ ਤੂੰ ਸਿਰਫ ਮੁਸਲਮਾਨੀ ਧਰਮ ਦੇ ਕੇਂਦਰ ਮੱਕੇ ਵਿੱਚ ਹੈ, ਭਾਵ ਤੂੰ ਹਰ ਥਾਂ, ਹਰ ਜਗ੍ਹਾ ਪਰਿਪੂਰਨ ਹੈ, ਹਰ ਥਾਂ ਵਸਦਾ ਹੈ। ਚੰਦੀ ਹਜ਼ਾਰ ਆਲਮ ਏਕਲ ਖਾਨਾ, ਇਕੱਲਾ ਖਾਨਾ ਭਾਵ ਮਾਲਕ। ਸ੍ਰਿਸ਼ਟੀ ਦੇ ਕਈ ਹਜ਼ਾਰਾਂ ਮੰਡਲਾਂ ਨੂੰ ਤੂੰ ਇਕੱਲਾ ਆਪ ਹੀ ਚਲਾ ਰਿਹਾ ਹੈ। ਸਾਰੇ ਮੰਡਲਾਂ ਦਾ ਤੂੰ ਆਪ ਇਕੱਲਾ ਹੀ ਅਕਾਲ ਪੁਰਖ ਜੀ ਮਾਲਕ ਹੈ। ਹਮ ਚੀਨੀ ਪਾਤਸ਼ਾਹ ਸਾਵਲੇ ਵਰਨਾ। ਹੇ ਪਾਤਸ਼ਾਹ ਜੀ, ਇਹੋ ਜਿਹਾ ਹੀ ਸੌਲੇ ਰੰਗ ਵਾਲਾ ਕ੍ਰਿਸ਼ਨ ਹੈ, ਭਾਵ ਕ੍ਰਿਸ਼ਨ ਵੀ ਤੂੰ ਆਪ ਹੀ ਹੈ, ਸਾਵਲੇ ਰੰਗ ਦਾ ਕ੍ਰਿਸ਼ਨ ਵੀ ਤੂੰ ਆਪ ਹੀ ਹੈ। ਅਸਪਤ ਗਜਪਤ ਨਰਹਿ ਨਰਿੰਦ। ਕਹਿੰਦੇ ਨੇ ਤੂੰ ਆਪ ਹੀ ਸੂਰਜ ਹੈ, ਆਪ ਹੀ ਇੰਦਰ ਹੈ ਤੇ ਤੂੰ ਆਪ ਹੀ ਬ੍ਰਹਮਾ ਹੈ, ਤੇਰੇ ਨਾਲੋਂ ਵੱਖਰਾ ਕੁਝ ਵੀ ਨਹੀਂ ਹੈ। ਨਾਮੇ ਕੇ ਸੁਆਮੀ ਮੀਰ ਮੁਕੰਦ। ਹੇ ਨਾਮਦੇਵ ਦੇ ਖਸਮ ਪ੍ਰਭੂ, ਤੂੰ ਆਪ ਹੀ ਮੀਰ ਹੈ, ਤੂੰ ਆਪ ਹੀ ਕ੍ਰਿਸ਼ਨ ਹੈ। ਭਾਵ ਕਿ ਕਹਿਣ ਲੱਗੇ ਨੇ, ਜਿੱਥੇ ਵੀ ਤੂੰ ਹੈ, ਕਿਤੇ ਵੀ ਤੂੰ ਹੈ, ਜਿੱਥੇ ਵੀ ਵਸ ਰਿਹਾ ਹੈ, ਤੂੰ ਆਪ ਵਸ ਰਿਹਾ ਹੈ। ਕ੍ਰਿਸ਼ਨ ਵੀ ਤੂੰ ਹੈ, ਮੀਰ ਵੀ ਤੂੰ ਹੈ, ਹਰ ਥਾਂ ਤੇ ਵਿਆਪਕ ਮੱਕੇ ਦੇ ਵਿੱਚ ਵਸਣ ਵਾਲਾ ਅੱਲਾ ਵੀ ਤੂੰ ਹੈ, ਸੂਰਜ ਵੀ ਤੂੰ ਆਪ ਹੈ, ਚੰਦ ਵੀ ਤੂੰ ਆਪ ਹੈ, ਬ੍ਰਹਮਾ ਵੀ ਤੂੰ ਆਪ ਹੈ।